ਨਹੀਂ, ਇਦਾਂ ਇੰਨੇ ਬੰਦੇ ਨਾ, ਫਿਰ ਉਹ ਡਰ ਗਿਆ, ਫਿਰ ਵਿੱਚ ਉਧਰ ਨੂੰ ਭੱਜਦਾ ਪਿਆ।
ਸੋਹਣਾ ਇਹਨਾਂ ਦੇ ਇਕੱਠੇ ਹੀ ਆ।
ਇਹ ਬਸੀ ਮਰੂਸੇ ਵਾਲੇ ਦੀ ਨਹਿਰ ਆ ਜੀ। ਤੇ ਦੋ ਸਾਂਬਰ ਤੇ ਇੱਕ ਬਾਰਾ ਸਿੰਗਾ, ਬੱਚਾ ਹੀ ਆ ਵੈਸੇ ਇਹ। ਜਿਹੜਾ ਭਾਰਾ ਇੱਕ ਸਾਂਬਰ ਸੀ, ਉਹਨੂੰ ਨਹਿਰ ਚੋਂ ਕੱਢ ਲਿਆ ਉਹਨੂੰ। ਹੁਣ ਇੱਕ ਆ ਬਾਰਾ ਸਿੰਗਾ ਤੇ ਇੱਕ ਉਹ ਸਾਂਬਰ ਉਧਰ ਨੂੰ ਜਾ ਰਿਹਾ। ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ।
ਓ ਸੁੱਕੀ, ਸੁੱਕੀ, ਜਾਲਾ ਨਾ ਪਾਈ, ਜਾਲਾ ਨਾ ਪਾਈ। ਮੈਂ ਉਹੀ ਕਹਿੰਦਾ।
ਚੱਲ ਚੱਲ ਚੱਲ, ਖਿੱਚ ਲੈ, ਖਿੱਚ ਲੈ।
ਭਾਜੀ, ਜਾਲਾ ਤੋਂ ਨਹੀਂ ਸਾਂਭ ਹੋਣਾ ਸੁੱਕੀ।
ਉਧਰ ਦੋ ਕੁ ਬੰਦੇ ਜਾਓ, ਓ ਭੀਖੇ, ਉਧਰਲੇ ਪਾਸੇ ਦੋ ਤਿੰਨ ਬੰਦੇ ਜਾਓ।
ਜਾਓ ਦੋ ਤਿੰਨ ਮੁੰਡੇ ਹੁਣ। ਆਹੋ, ਉਧਰ ਹੀ।
ਉਧਰ ਹੀ ਚਲੋ, ਚਲੋ ਉਧਰ ਜੀ।
ਉੱਧਰ ਜਾਓ, ਜਾਓ ਦੌੜ ਕੇ।
ਇੱਥੇ ਕਿ ਰੱਖ, ਰੁਕ ਜਾ, ਰੁਕ ਜਾ, ਇੱਥੇ ਇੱਥੇ ਟਿਕਾ ਕੇ ਰੱਖ। ਓਏ ਓਏ।
ਆ ਬੜੀ ਸੁੱਕੇ ਆ ਗਿਆ ਰੱਸਾ। ਲੱਤਾਂ ਨੂੰ ਪਿਛਲੀਆਂ ਨੂੰ ਪਾਇਓ, ਇਹ ਮਾਰਦਾ ਜ਼ਿਆਦਾ, ਪਿਛਲੀਆਂ ਨੂੰ ਲੱਤਾਂ ਨੂੰ ਪਾਇਓ, ਪਿਛਲੀਆਂ ਬਹੁਤ ਮਾਰਦਾ ਇਹ।
ਸੁੱਕੇ, ਧਿਆਨ ਨਾਲ ਜਰਾ ਕੁ।
ਉਹੀ ਬਹੁਤ ਤੇਜ਼ ਆ।
ਨਹੀਂ ਨਹੀਂ ਨਹੀਂ, ਰੁਕ ਰੁਕ ਰੁਕ।
ਉਹ ਖੱਬੇ ਨਾਲ ਪਕੜਨ ਰੱਸਾ, ਖੱਬੇ ਨਾਲ। ਭਾਜੀ, ਪਿੱਛੇ ਨਹੀਂ ਜਾ ਹੋਣਾ।
ਹੈ, ਤੁਸੀਂ ਘੁੰਮ ਕੇ ਜਾਓ ਨਾ।
ਚਲੋ ਫਿਰ ਚੱਲੀਏ, ਮੈਂ ਆ ਜਾਓ।
ਆਹ ਦੇਖੋ, ਸਕੂਟੀ ਲੈ ਕੇ ਜਾਂਦੇ ਪਏ ਇੱਕ ਉਹ।
ਮੈਂ ਲਾਉਣਾ, ਆ ਜਾਓ, ਆ ਜਾਓ।
ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ, ਇਹਨੂੰ ਕੱਢ ਕੇ ਨਾ ਯਾਰ।
ਸੁੱਕੀ ਪਾਉਂਦੇ ਹਾਂ ਰੱਸਾ ਪਾ ਭਾਜੀ, ਇਦਾਂ ਪਾਲਾ ਚੱਜ ਨਾਲ ਪਿਆਰ ਨਾਲ, ਹੁਣ ਤਾਂ ਤਸੱਲੀ ਉਹਦੀ।
ਉਹ ਗਲਾ ਇਹਨੂੰ ਖਿੱਚ ਕੇ ਨਾ ਬਾਹਰ ਖੰਬੇ ਨਾਲ ਬੰਨ੍ਹ ਦਿਓ।
ਮਾਮਾ, ਕੱਢ ਦੇਣਾ, ਕੱਢ ਦੇਣਾ, ਉਹ ਰੱਸੇ ਪਾਉਂਦੇ ਆ, ਉਹ ਟੱਪ ਜਾਣਾ ਉਹਨੇ। ਚਲੋ ਬਸ ਇੱਥੇ।
ਗਲਿਆ ਛੱਡ ਦੇ, ਛੱਡ ਦੇ, ਛੱਡ ਦੇ ਬਸ।
ਨਾ ਬੰਨ ਲਓ, ਮੈਂ ਕਹਿੰਦਾ ਇੱਕ ਜਣਾ।